ਤਰਨਤਾਰਨ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਸੁਰਖੀਆਂ ਵਿੱਚ ਹਰ ਆਏ ਦਿਨ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਉਂਦਾ ਹੈ, ਕਤਲ ਹੋਣ ਦਾ ਮਾਮਲਾ ਸਾਹਮਣੇ ਆਉਂਦਾ ਹੈ, ਕਿਤੇ ਨਸ਼ਾ ਤਸਕਰੀ ਦਾ ਮਾਮਲਾ ਸਾਹਮਣੇ ਆਉਂਦਾ ਹੈ। ਪਰ ਤਰਨਤਾਰਨ ਪੁਲਿਸ ਭਾਵੇਂ ਆਏ ਦਿਨ ਐਨਕਾਊਂਟਰ ਕਰ ਰਹੀ ਹੈ, ਅੱਜ ਵੀ ਇੱਕ ਐਨਕਾਊਂਟਰ ਕੀਤਾ ਗਿਆ ਹੈ, ਪਰ ਫਿਰ ਵੀ ਇਹ ਜਿਹੜਾ ਗੈਂਗਸਟਰਵਾਦ ਔਰ ਨਸ਼ੇ ਖੋਰੀ ਆ, ਇਸ ਨੂੰ ਠੱਲ ਨਹੀਂ ਪੈ ਰਹੀ। ਜ਼ਿਲ੍ਹਾ ਤਰਨਤਾਰਨ ਦਾ ਪਿੰਡ ਮੋਹਨਪੁਰ ਹੈ, ਜਿੱਥੇ ਨਸ਼ਾ ਵੇਚਣ ਤੋਂ ਰੋਕਣ ਵਾਲੇ ਦੋ ਨੌਜਵਾਨਾਂ ਦੇ ਉੱਪਰ ਗੋਲੀ ਚਲਾ ਦਿੱਤੀ ਗਈ ਹੈ। ਦੋਵੇਂ ਨੌਜਵਾਨ ਇਸ ਵਕਤ ਜ਼ਖਮੀ ਨੇ ਔਰ ਇਸ ਵਕਤ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਕੀ ਘਟਨਾ ਵਾਪਰੀ ਹੈ ਤੇ ਕੌਣ ਸੀ ਜਿਸ ਦੇ ਗੋਲੀਆਂ ਲੱਗੀਆਂ ਨੇ?
ਅਹ ਵਿਜੇਪਾਲ ਮੇਰਾ ਮੁੰਡਾ ਆ।
ਤੇ ਕੀ ਕਾ- ਕਾਰਨ ਕੀ, ਕਿਉਂ ਮਾਰੀਆਂ ਗਈਆਂ?
ਕਾਰਨ ਇਹ ਨਸ਼ੇ ਦੇ ਕਰਕੇ ਸਰ, ਨੌ- ਇਹ ਨਸ਼ਾ ਵੇਚਦੇ ਰੋਕਦੇ ਹੀ।
ਕੌਣ ਰੋਕਦਾ ਸੀ, ਕੌਣ ਵੇਚਦਾ ਸੀ?
ਵੇਚਦਾ ਇੱਥੇ ਹੈਗੇ ਆ ਸ਼ਿੰਦਰ ਆ, ਸੋਹਣੀ ਆ, ਉਹਨਾਂ ਦਾ ਸਾਰਾ ਪਰਿਵਾਰ ਹੀ ਕਿ ਏ ਤੋਂ ਜ਼ੈਡ ਤੱਕ, ਨਿੱਕਾ ਵੱਡਾ ਸਾਰੇ ਇਸੇ ਧੰਦੇ ਤੇ ਆ। ਧਰਮੀ ਜਿਹੜੀ ਉਹਨਾਂ ਦੀ ਦਾਦੇ ਸਰ ਸ਼ੁਰੂ ਸਾਰਾ ਪਰਿਵਾਰ ਹੀ ਸ਼ਰੇਆਮ ਵੇਚਦੇ ਆ। ਉਹ ਆਂਦੇ ਆ ਕਿ ਸਾਡਾ ਕੋਈ ਨਹੀਂ ਕੁਛ ਕਰ ਸਕਦਾ।
ਇੱਕ ਮਹੀਨਾ ਪਹਿਲਾਂ ਵੀ ਕਹਿੰਦੇ ਨੇ ਕਿ ਪੁਲਿਸ ਵੱਲੋਂ ਅਹ, ਤੁਹਾਡੇ ਵੱਲੋਂ ਇੱਕ ਕੰਪਲੇਂਟ ਗਈ ਸੀ ਕਿ ਨਸ਼ਾ ਵੇਚਣ ਤੋਂ ਜਦੋਂ ਰੋਕਿਆ ਗਿਆ ਤਾਂ ਉਹਨਾਂ ਵੱਲੋਂ ਝਗੜਾ ਕੀਤਾ ਗਿਆ ਸੀ।
ਹਾਂਜੀ, ਉਹਨਾਂ ਨੇ ਬੰਦੇ ਸੱਦੇ ਸੀ।
ਅੱਛਾ ਜੀ।
ਉਹਨਾਂ ਨੇ ਸੱਦ ਕੇ ਪਿੰਡ 'ਚ ਸਾਡੇ ਕਈਆਂ ਦੇ ਸੱਟਾਂ ਪੇਟਾਂ ਲਾਈਆਂ ਸੀ, ਘਰਾਂ 'ਚ ਵੀ ਪਏ।
ਰੰਜਿਸ਼ ਕੱਢਣ ਲਈ ਅੱਜ ਹਨ ਇਹਨੂੰ ਵੇਖ ਕੇ ਇਕੱਲੇ ਨੂੰ ਤੇ ਗੋਲੀ ਮਾਰਤੀ ਆ, ਦੋ ਜਾਣਿਆਂ ਤੇ ਗੋਲੀਆਂ ਮਾਰ ਗਏ। ਧਮਕੀਆਂ ਪਹਿਲਾਂ ਤੋਂ ਹੀ ਦੇਂਦਾ ਸੀ ਕਿ ਤੁਹਾਡੇ ਨਾਲ ਹੀ ਕੱਢਣੀ ਹੈਗੀ ਆ ਖੋ ਇਹ ਜਿਹੜੀ।
ਅਸੀਂ ਤੇ ਇਹ ਕਹਿੰਦੇ ਆ ਵੀ ਇਹਨਾਂ ਤੇ ਫੁੱਲ ਕਾਰਵਾਈ ਕੀਤੀ ਜਾਵੇ, ਕਿਉਂਕਿ ਹੋਰ ਨਹੀਂ ਥਾਈਂ ਵੀ ਬੁਲਡੋਜ਼ਰ ਚੱਲਣ ਹੀ ਦਾ, ਇੱਥੇ ਵੀ ਚੱਲਣਾ ਚਾਹੀਦਾ ਜੀ।
ਆਏ ਦਿਨ ਪੁਲਿਸ ਵੱਲੋਂ ਇੱਕ ਨਾ ਇੱਕ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ, ਤੁਸੀਂ ਵੀ ਸੁਰਖੀਆਂ ਦੇ ਵਿੱਚ ਦੇਖਦੇ ਹੋ, ਪਰ ਹੌਸਲੇ ਇਹਨਾਂ ਅ, ਸ਼ਰਾਰਤੀ ਅਨਸਰਾਂ ਦੇ ਜਿਹੜੇ ਆ ਫਿਰ ਵੀ ਬੁਲੰਦ।
ਹਾਂਜੀ ਹਾਂਜੀ। ਉਹ ਬੁਲੰਦ ਹੀ ਹੋਈ ਜਾਂਦੇ ਆ ਜੀ। ਉਹ ਤੇ ਹੁਣ ਤੁਸੀਂ ਵੇਖ ਲਓ ਵੀ ਕੀ ਬਣ ਗਿਆ ਇੱਥੇ ਚਾਂਸ। ਉਹ ਛੋਟੇ ਛੋਟੇ ਉਹਨਾਂ ਦੇ ਬੱਚੇ ਆ ਜਿਨ੍ਹਾਂ ਦੇ ਗੋਲੀਆਂ ਲੱਗ ਗਈਆਂ ਜੀ। ਇੱਕ ਦੇ ਨਲਾਂ 'ਚ ਲੱਗੀ ਆ, ਇੱਕ ਦੇ ਪੱਟ ਤੇ ਲੱਗੀ ਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, R P D twenty four ਤੇ ਤੁਹਾਡਾ ਸਵਾਗਤ ਹੈ। ਤਰਨਤਾਰਨ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਸੁਰਖੀਆਂ ਵਿੱਚ ਹਰ ਆਏ ਦਿਨ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਉਂਦਾ ਹੈ, ਕਤਲ ਹੋਣ ਦਾ ਮਾਮਲਾ ਸਾਹਮਣੇ ਆਉਂਦਾ ਹੈ, ਕਿਤੇ ਨਸ਼ਾ ਤਸਕਰੀ ਦਾ ਮਾਮਲਾ ਸਾਹਮਣੇ ਆਉਂਦਾ ਹੈ। ਪਰ ਤਰਨਤਾਰਨ ਪੁਲਿਸ ਭਾਵੇਂ ਆਏ ਦਿਨ ਐਨਕਾਊਂਟਰ ਕਰ ਰਹੀ ਹੈ, ਅੱਜ ਵੀ ਇੱਕ ਐਨਕਾਊਂਟਰ ਕੀਤਾ ਗਿਆ ਹੈ, ਪਰ ਫਿਰ ਵੀ ਇਹ ਜਿਹੜਾ ਗੈਂਗਸਟਰਵਾਦ ਔਰ ਨਸ਼ੇ ਖੋਰੀ ਆ, ਇਸ ਨੂੰ ਠੱਲ ਨਹੀਂ ਪੈ ਰਹੀ। ਕੀ ਕਾਰਨ ਹੈ ਇਸ ਪਿੱਛੇ ਤਾਂ ਅ, ਜਾਂਚ ਦਾ ਵਿਸ਼ਾ ਹੈ, ਪਰ ਫਿਲਹਾਲ ਪਿੰਡ ਮੋਹਨਪੁਰ ਦੇ ਵਿੱਚ ਪਹੁੰਚਿਆ। ਜ਼ਿਲ੍ਹਾ ਤਰਨਤਾਰਨ ਦਾ ਪਿੰਡ ਮੋਹਨਪੁਰ ਹੈ, ਜਿੱਥੇ ਨਸ਼ਾ ਵੇਚਣ ਤੋਂ ਰੋਕਣ ਵਾਲੇ ਦੋ ਨੌਜਵਾਨਾਂ ਦੇ ਉੱਪਰ ਗੋਲੀ ਚਲਾ ਦਿੱਤੀ ਗਈ ਹੈ। ਦੋਵੇਂ ਨੌਜਵਾਨ ਇਸ ਵਕਤ ਜ਼ਖਮੀ ਨੇ ਔਰ ਇਸ ਵਕਤ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਉਹਨਾਂ ਦਾ ਜਿਹੜਾ ਇਹੀ ਮਕਸਦ ਸੀਗਾ ਕਿ ਪਿੰਡ ਦੇ ਵਿੱਚ ਨਸ਼ਾ ਵੇਚਣ ਤੋਂ ਰੋਕਿਆ ਜਾ ਸਕੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਇੱਕ ਮਹੀਨੇ ਪਹਿਲਾਂ ਵੀ ਉਹਨਾਂ ਵੱਲੋਂ ਨਸ਼ਾ ਜਦੋਂ ਰੋਕਿਆ ਰੋਕਣ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵਕਤ ਵੀ ਲੜਾਈ ਹੋਈ ਸੀ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਉਸ ਵਕਤ ਜਿਹੜੀ ਠੋਸ ਕਾਰਵਾਈ ਨਾ ਕਰਨ ਕਰਕੇ ਇਹ ਦੁਬਾਰਾ ਘਟਨਾ ਵਾਪਰੀ ਹੈ। ਇਹ ਪਿੰਡ ਵਾਸੀਆਂ ਦਾ ਦੋਸ਼ ਹੈ। ਪਿੰਡ ਵਾਸੀ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਭੈਣ ਜੀ?
ਮੇਰਾ ਨਾਮ ਬਲਜਿੰਦਰ ਕੌਰ ਹੈ ਜੀ।
ਤੇ ਇਹ ਕੀ ਘਟਨਾ ਵਾਪਰੀ ਹੈ ਤੇ ਕੌਣ ਸੀ ਜਿਸ ਦੇ ਗੋਲੀਆਂ ਲੱਗੀਆਂ ਨੇ?
ਇਹ ਵਿਜੇਪਾਲ ਮੇਰਾ ਮੁੰਡਾ ਆ।
ਤੇ ਕੀ ਕਾ- ਕਾਰਨ ਕੀ, ਕਿਉਂ ਮਾਰੀਆਂ ਨੇ?
ਕਾਰਨ ਇਹ ਨਸ਼ੇ ਦੇ ਕਰਕੇ ਸਰ, ਇਹ ਨਸ਼ਾ ਵੇਚਦੇ ਰੋਕਦੇ ਗੇ।
ਕੌਣ ਰੋਕਦਾ ਸੀ, ਕੌਣ ਵੇਚਦਾ ਸੀ?
ਵੇਚਦਾ ਇੱਥੇ ਹੈਗੇ ਆ ਸ਼ਿੰਦਰ ਆ, ਸੋਹਣੀ ਆ, ਉਹਨਾਂ ਦਾ ਸਾਰਾ ਪਰਿਵਾਰ ਹੀ ਕਿ ਏ ਤੋਂ ਜ਼ੈਡ ਤੱਕ, ਨਿੱਕਾ ਵੱਡਾ ਸਾਰੇ ਇਸੇ ਧੰਦੇ ਤੇ ਆ। ਧਰਮੀ ਜਿਹੜੀ ਉਹਨਾਂ ਦੀ ਦਾਦੇ ਸਰ ਸ਼ੁਰੂ ਸਾਰਾ ਪਰਿਵਾਰ ਹੀ ਛੜੇ ਆਮ ਵੇਚਦੇ ਆ। ਉਹ ਆਂਦੇ ਆ ਕਿ ਸਾਡਾ ਕੋਈ ਨਹੀਂ ਕੁਛ ਕਰ ਸਕਦਾ। ਇੰਨਾ ਉਹਨਾਂ ਨੂੰ ਆਪਣੇ ਤੇ ਮਾਣ ਆ ਕਿ ਸਾਡੇ ਤੇ ਕੋਈ ਕਾਰਵਾਈ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਇੱਕ ਮਹੀਨਾ ਪਹਿਲਾਂ ਵੀ ਕਹਿੰਦੇ ਨੇ ਕਿ ਪੁਲਿਸ ਵੱਲੋਂ ਅਮ, ਤੁਹਾਡੇ ਵੱਲੋਂ ਇੱਕ ਕੰਪਲੇਂਟ ਗਈ ਸੀ ਕਿ ਨਸ਼ਾ ਵੇਚਣ ਤੋਂ ਜਦੋਂ ਰੋਕਿਆ ਗਿਆ ਤਾਂ ਉਹਨਾਂ ਵੱਲੋਂ ਝਗੜਾ ਕੀਤਾ ਗਿਆ ਸੀ।
ਹਾਂਜੀ, ਉਹਨਾਂ ਨੇ ਬੰਦੇ ਸੱਦੇ ਸੀ।
ਅੱਛਾ ਜੀ।
ਉਹਨਾਂ ਨੇ ਸੱਦ ਕੇ ਪਿੰਡ 'ਚ ਸਾਡੇ ਕਈਆਂ ਦੇ ਸੱਟਾਂ ਪੇਟਾਂ ਲਾਈਆਂ ਸੀ, ਘਰਾਂ 'ਚ ਵੀ ਪਏ। ਇੱਥੇ ਰੋੜੇ ਰਾੜੇ ਬਹੁਤ ਚੱਲੇ ਸੀ, ਬਹੁਤ ਜ਼ਿਆਦਾ। ਉਦੋਂ ਵੀ ਹੋਇਆ ਤੇ ਵੈਸੇ ਕੋਈ ਕੋਈ ਕਾਰਨ ਨਹੀਂ ਲੱਭਾ ਨਹੀਂ। ਕੋਠੇ ਤੇ ਚੜ੍ਹੇ ਫਿਰਦੇ ਸੀ ਉਹ। ਇੱਥੇ ਵੀ ਸਾਡੇ ਘਰ ਆ, ਉਹਨਾਂ ਦੇ ਵੀ ਬਾਂਹ ਤੇ ਸੱਟ ਲੱਗੀ।
ਆ- ਅੱਜ- ਅੱਜ ਕੀ ਗੱਲ ਹੋਈ ਹੈ?
ਅੱਜ ਵੀ ਦੁਪਹਿਰੇ ਆਨ- ਦੁਪਹਿਰੇ ਇੱਥੇ ਮੇਰਾ ਮੁੰਡਾ ਕੰਮ ਕਰਨ ਡਿਆ ਘਰੇ ਵੀ, ਤੁਸੀਂ ਚੈੱਕ ਚੈੱਕ ਕਰ ਸਕਦੇ ਹੋ, ਘਰੇ ਕੰਮ ਕਰਨ ਡਿਆ। ਇੱਥੇ ਆਣ ਕੇ ਮੁੰਡਾ ਵੇਖਣ ਆਇਆ ਕਿ ਕੋਈ ਕੰਮ ਕਰਾਊ ਮੇਰੇ ਨਾਲ, ਤੇ ਸਾਨੂੰ ਪਤਾ ਨਹੀਂ, ਮੈਂ ਵੀ ਨਹੀਂ ਆ ਘਰ, ਤੇ ਬਾਅਦ ਚ ਪਤਾ ਲੱਗਾ ਕਿ ਮੁੰਡੇ ਤੇ ਗੋਲੀ ਉਹਨਾਂ ਨੇ ਮਾਰਤੀ ਆ। ਦੋਵਾਂ ਦੇ ਭਰਾਵਾਂ ਦੇ ਮਾਰਨ ਪਏ। ਇਹ ਮੇਰਾ ਮੁੰਡਾ ਥਾਂ ਹੋ ਗਿਆ ਆ ਤੇ ਸਾਡੇ ਲਾਗੇ ਉਹਨਾਂ ਦੇ ਵੱਜੀ। ਕਟਿੰਗ ਦੀ ਦੁਕਾਨ ਆ।
ਇਹ ਵੀਰ ਮੌਕੇ ਤੇ ਹਾਜ਼ਰ ਸੀ, ਉਸ ਦੇ ਨਾਲ ਵੀ ਗੱਲਬਾਤ ਕਰਦੇ ਆ।
ਹਾਂਜੀ, ਅਜੇਪਾਲ ਮੇਰਾ ਪੁੱਤ ਆ।
ਇਹ ਇਹ ਜਿਸ ਵੀਰ ਦੇ ਗੋਲੀ ਲੱਗੀ ਆ ਉਸ ਦਾ ਛੋਟਾ ਭਰਾ ਹੈ, ਵੱ- ਵੱਡਾ ਭਰਾ ਹੈ। ਔਰ ਕੀ ਘਟਨਾ ਵਾਪਰੀ ਹੈ, ਕੀ ਨਾਮ ਹੈ ਤੁਹਾਡਾ?
ਅਜੇਪਾਲ ਸਿੰਘ ਵੀਰ ਜੀ ਮੇਰਾ ਨਾਮ ਹੈ। ਤੇ ਇਹ ਅੱਜ ਅਸੀਂ ਇੱਥੇ ਮੁੰਡਾ ਲੱਭਣ ਦੇ ਹਾਂ, ਕੋਈ ਕੰਮ ਕਰ ਘਰੇ ਕੰਮ ਚੱਲਣ ਦਿਆ ਸੀ, ਟਾਇਲ ਲਵਾਉਣੀ ਤੇ ਉਹਦਾ ਕਰਕੇ ਅਸੀਂ ਮੁੰਡਾ ਲੱਭਣ ਆਏ। ਤੇ ਇਹਨਾਂ ਨਾਲ ਇਹਨਾਂ ਨੂੰ ਅਸੀਂ ਪਹਿਲਾਂ ਰੋਕਦੇ ਆ ਨਸ਼ਾ ਵੇਚਣ ਤੋਂ, ਤੇ ਇਹਨਾਂ ਉਦੋਂ ਮੁੰਡੇ ਮਾਂਡੇ ਸੱਦ ਕੇ ਸੱਟਾਂ ਸੁੱਟਾਂ ਲਾਈਆਂ ਪਿੰਡ ਦਿਆਂ ਦੇ ਵਾਹਵਾ ਦੇ। ਤੇ ਉਸ ਤੋਂ ਬਾਅਦ ਆ ਇਹਨਾਂ ਨੇ ਉਸੇ ਰੰਜ ਰੰਜਿਸ਼ ਕੱਢਣ ਲਈ ਅੱਜ ਹਨ ਇਹਨੂੰ ਵੇਖ ਕੇ ਇਕੱਲੇ ਨੂੰ ਤੇ ਗੋਲੀ ਮਾਰਤੀ ਆ। ਦੋ ਜਣਿਆਂ ਤੇ ਗੋਲੀਆਂ ਮਾਰ ਕੇ। ਧਮਕੀਆਂ ਪਹਿਲਾਂ ਤੋਂ ਹੀ ਦੇਂਦਾ ਸੀ ਕਿ ਤੁਹਾਡੇ ਨਾਲ ਹੀ ਕੱਢਣੀ ਹੈਗੀ ਆ ਖੋ ਇਹ ਜਿਹੜੀ।
ਤੁਸੀਂ ਪਹਿ- ਪਹਿਲਾਂ ਪੁਲਿਸ ਨੂੰ ਸੀ- ਨਹੀਂ ਜਾਣਕਾਰੀ ਦਿੱਤੀ ਇਸ ਸੰਬੰਧੀ?
ਦਿੱਤੀ ਦਿੱਤੀ ਸੀ, ਉਹਦੇ ਦਿੱਤੀ ਸੀ।
ਹਾਂ।
ਹਾਂਜੀ।
ਫਿਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਕਾਰਵਾਈ ਹੋਈ ਸੀ, ਉਹ ਭੱਜੇ ਰਹੇ ਘਰੋਂ।
ਅੱਛਾ।
ਹਾਂਜੀ।
ਤਾਂ ਫਿਰ ਅੱਜ ਜਿਹੜਾ ਆ, ਅੱਜ ਅ, ਜਦੋਂ ਉਹ ਅ, ਇੱਥੇ ਪਹੁੰਚਦੇ ਨੇ, ਅੱਜ ਕਿਸ ਗੱਲੋਂ ਸ਼ੁਰੂ ਹੁੰਦੀ ਹੈ ਗੱਲ?
ਅੱਜ ਇੱਥੇ ਖੜੇ ਹਾਂ ਅਸੀਂ, ਬੰਦਾ ਲੱਭਣ ਦੇ ਹਾਂ ਕੰਮ ਲਈ, ਦਿਹਾੜੀ ਲਈ, ਤੇ ਉਹ ਦੋ ਜਾਣੇ ਆਏ ਆ। ਤੀਜਾ ਬੰਦਾ ਉਹਦਾ ਭਰਾ ਹੀ ਸੋਨੀ ਦਾ। ਉਹਨੇ ਉਹਨਾਂ ਨੂੰ ਦੱਸਿਆ ਕਿ ਦੋਵੇਂ ਭਰਾ ਖਲੋਤੇ ਜੇ, ਤੀਜਾ ਮੁੰਡਾ ਉਹ ਜਿਹਦੇ ਗੋਲੀ ਵੱਜੀ ਉਹ ਵੀ ਇੱਥੇ ਸੀ। ਤੇ ਉਹ ਜਦੋਂ ਆਏ ਆ ਤੇ ਉਹਨੇ ਪਿਸਤੌਲ ਕੱਢਿਆ ਤੇ ਦੋਵਾਂ ਦੇ ਗੋ- ਗੋਲੀ ਮੇਰੇ ਮਾਰੀ ਸੀ ਉਹਨੇ, ਤੇ ਮੈਂ ਸਾਈਡ ਤੇ ਹੋ ਗਿਆ ਤੇ ਉਹ ਦੂਜੇ ਦੇ ਵੱਜ ਗਈ।
ਹਾਂਜੀ, ਦੋਵਾਂ ਦੇ ਮਾਰੀ ਗੋਲੀ ਇਹਨਾਂ।
ਔਰ ਕਿੰਨੀ ਕੁ ਹਾਲ- ਹਾਲਾਤ ਕਿੱਦਾਂ ਦੇ ਨੇ ਅਹ, ਉਸ ਵੀਰ ਦੇ ਜਿਹੜੇ ਅਹ, ਵਿਜੇ ਕੁਮਾਰ ਦੇ?
ਹਾਲਾਤ ਤੇ ਮਾੜੇ ਹੀ ਹਾਲੇ, ਉਹਦੇ ਨਲਾਂ 'ਚ ਵੱਜੀ ਗੋਲੀ ਵੀਰ। ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿ ਇੱਕ ਮਿੰਟ ਦੇ ਵਿੱਚ ਗੋਲੀ ਚਲਾ ਦਿੱਤੀ ਜਾਂਦੀ ਹੈ। ਨਜਾਇਜ਼ ਹਥਿਆਰ ਕਿੱਥੋਂ ਆਉਂਦੇ ਨੇ, ਕੌਣ ਲਿਆਉਂਦਾ ਹੈ? ਪੁਲਿਸ ਆਏ ਦਿਨ ਕੇਸ ਦਰਜ ਕਰਦੀ ਹੈ।
ਭਾਜੀ, ਇਹਨਾਂ ਨੇ ਵੀ ਮੌਕੇ ਤੇ ਵੇਖਿਆ ਸਾਰਾ ਕੁਝ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਰਣਜੀਤ ਕੌਰ।
ਕੀ ਮੌਕੇ ਦੀ ਘਟਨਾ ਕੀ ਹੋਈ ਹੈ?
ਅਸੀਂ ਬਾਹਰ ਨਿਕਲੇ ਆ ਤੇ ਬਾਹਰ ਨਿਕਲ ਕਹਿੰਦੇ ਗੋਲੀ ਚੱਲ ਗਈ, ਗੋਲੀ ਚੱਲ ਗਈ ਆ। ਮੈਂ ਕਿਹਦੇ ਵੱਜੀ? ਕਹਿੰਦੇ ਆਪਣੇ ਮੁੰਡੇ ਦੇ ਵੱਜੀ ਆ, ਮੇਰੀ ਜਠਾਣੀ ਆ, ਮੇਰਾ ਪੋਤੀ ਲਾ ਉਹਦੇ ਵੱਜੀ। ਵੇਖ ਕੇ ਬਹੁਤ ਘਬਰਾਹਟ ਹੋਈ ਹੈ, ਖੂਨ ਬਹੁਤ ਲੱਗਾ ਸੀ।
ਤੁਸੀਂ ਦੇਖ ਸਕਦੇ ਹੋ ਪੁਲਿਸ ਵੱਲੋਂ ਨਿਸ਼ਾਨ ਲਗਾਏ ਗਏ ਨੇ ਔਰ ਇਹ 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 ਉਸ ਜਗ੍ਹਾ ਦੇ ਨਿਸ਼ਾਨ ਨੇ ਜਿੱਥੇ ਗੋਲੀ ਚਲਾਈ ਗਈ ਹੈ। ਔਰ ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਮਹਿਕਮੇ ਵੱਲੋਂ ਜਿਹੜਾ ਆ ਮੌਕੇ ਤੇ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਔਰ ਗੋਲੀਆਂ ਜਿਹੜੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਇਹ ਜਿਹੜੀ ਆਪਣੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਲੋਕ ਜਿਹੜੇ ਨੇ ਇਸ ਵਕਤ ਇਕੱਠੇ ਹੋਏ ਨੇ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਆਏ ਦਿਨ ਇਹ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਉਂਦਾ ਰਹਿੰਦਾ ਹੈ ਔਰ ਅ, ਆਏ ਦਿਨ ਪ- ਅ, ਇਹ ਮਾਮਲਾ ਸਾਹਮਣੇ ਆਉਂਦਾ ਰਹਿੰਦਾ ਹੈ। ਕਿਸੇ ਨਾ ਕਿਸੇ ਜਗ੍ਹਾ ਦੇ ਉੱਤੇ ਗੋਲੀ ਚੱਲਣ ਦਾ ਮਾਮਲਾ ਜਿਹੜਾ ਆ ਸੁਰਖੀਆਂ ਦੇ ਵਿੱਚ ਰਹਿੰਦਾ ਹੈ। ਭਾਵੇਂ ਤਰਨਤਾਰਨ ਪੁਲਿਸ ਵੱਲੋਂ ਵੱਡੇ ਪੱਧਰ ਤੇ ਐਨਕਾਊਂਟਰ ਵੀ ਕੀਤੇ ਜਾ ਰਹੇ ਨੇ, ਫਿਰ ਵੀ ਇਹਨਾਂ ਗੈਂਗਸਟਰਾਂ ਨੂੰ ਜਿਹੜੀ ਆ ਠੱਲ ਪੈਂਦੀ ਨਜ਼ਰ ਨਹੀਂ ਆ ਰਹੀ। ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਥੋੜਾ ਨਜ਼ਦੀਕ ਤੋਂ ਦਿਖਾ ਦਿੱਤਾ ਜਾਵੇ। ਗੋਲੀਆਂ ਇਕੱਤਰ ਕਰਕੇ ਸੀਲ ਲਗਾ ਦਿੱਤੀ ਜਾ ਲਗਾਈ ਜਾ ਰਹੀ ਹੈ ਔਰ ਇਹ ਮੌਕੇ ਦੇ ਹਾਲਾਤ ਨੇ ਇਸ ਵਕਤ। ਔਰ ਜਿਨ੍ਹਾਂ ਦੋ ਵੀਰਾਂ ਦੇ ਗੋਲੀ ਲੱਗੀ ਹੈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਅ, ਗੱਲਬਾਤ ਕੀਤੀ ਔਰ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪ੍ਰਸ਼ਾਸਨ ਦੇ ਨਾਲ ਵੀ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਉਹਨਾਂ ਵੱਲੋਂ ਅ, ਕੀ ਤਫਤੀਸ਼ ਸਾਹਮਣੇ ਲਿਆਂਦੀ ਗਈ ਹੈ। ਪਰ ਫਿਲਹਾਲ ਐਸਐਚਓ ਸਾਹਿਬ ਅ, ਆਪਣੀ ਗੱਡੀ ਵਿੱਚ ਬੈਠ ਕੇ ਜਾ ਚੁੱਕੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਨੀ ਅ, ਜਿਹੜੀ ਆ ਅਜੇ ਬਾਕੀ ਹੈ। ਸ਼ਾਇਦ ਅ, ਜੇ ਮੌਕਾ ਮਿਲਿਆ ਤਾਂ ਜ਼ਰੂਰ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੀ ਗੱਲਬਾਤ ਵੀ ਤੁਹਾਡੇ ਨਾਲ ਅ, ਸਾਂਝੀ ਕਰਾਂਗੇ। ਪਰ ਫਿਲਹਾਲ ਇਹ ਮੌਕੇ ਦੀਆਂ ਤਸਵੀਰਾਂ ਨੇ। ਮੌਕੇ ਦੀਆਂ ਤਸਵੀਰਾਂ ਤੋਂ ਤੁਸੀਂ ਦੇਖ ਸਕਦੇ ਹੋ ਪੂਰਾ ਪਿੰਡ ਇਸ ਜਗ੍ਹਾ ਤੇ ਇਕੱਤਰ ਹੈ ਔਰ ਦਹਿਸ਼ਤ ਦਾ ਮਾਹੌਲ ਹੈ। ਅ, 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 ਲੜਕੇ ਬਾਹਰੋਂ ਆਉਂਦੇ ਨੇ, ਭਾਵੇਂ ਪਿੰਡ ਦੇ ਰਹਿਣ ਵਾਲੇ ਹੀ ਸੀ, ਇਸ ਵਕਤ ਉਹ ਉਹ ਕਸਬੇ ਦੇ ਵਿੱਚ ਰਹਿ ਰਹੇ ਨੇ, ਦੂਸਰੇ ਕਸਬੇ ਦੇ ਵਿੱਚ, ਔਰ ਅ, ਆ ਕੇ ਪਿੰਡ ਦੇ ਵਿੱਚ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਬੇਖੌਫ ਹੋ ਕੇ ਗੋਲੀ ਚਲਾਈ ਗਈ ਹੈ ਔਰ ਦੋ ਲੜਕੇ ਜ਼ਖਮੀ ਹੋਏ ਨੇ ਔਰ ਜ਼ਖਮੀ ਲੜਕੇ ਨੇ ਜਿਹੜੇ ਇਸ ਵਕਤ ਜੇਰੇ ਇਲਾਜ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਫਿਲਹਾਲ ਉਹਨਾਂ ਦੀ ਹਾਲਾਤ ਨੇ ਜਿਹੜੇ ਖਤਰੇ ਦੇ ਵਿੱਚ ਨੇ। ਇਸ ਸੰਬੰਧੀ ਪਿੰਡ ਦੇ ਸਰਪੰਚ ਦੇ ਨਾਲ ਵੀ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਿੰਡ ਦੇ ਮੋਹਤਬਾਰ ਵਿਅਕਤੀ ਇੱਥੇ ਹਾਜ਼ਰ ਨੇ, ਪਿੰਡ ਦੇ ਸਰਪੰਚ ਸਾਹਿਬ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਆਖਰ ਉਹਨਾਂ।
ਇਸ ਪੂਰੇ ਮਾਮਲੇ ਦੇ ਉੱਤੇ ਪਿੰਡ ਦੇ ਸਰਪੰਚ ਸਾਹਿਬ ਦਾ ਕੀ ਕਹਿਣਾ ਹੈ ਔਰ ਸਰਪੰਚ ਸਾਹਿਬ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਕਿਉਂਕਿ ਪਿੰਡ ਦੇ ਵਿੱਚ ਤੁਹਾਡੇ ਵੱਲੋਂ ਵੀ ਪੰਚਾਇਤ ਵੱਲੋਂ ਮਤੇ ਪਾਏ ਗਏ ਸਨ ਕਿ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕਣ ਦਿੱਤਾ ਜਾਵੇਗਾ, ਤੇ ਅੱਜ ਇਸੇ ਕਾਰਵਾਈ ਦੇ ਤਹਿਤ ਜਦੋਂ ਇਹਨਾਂ ਮੁੰਡਿਆਂ ਨੇ ਵੱਲੋਂ ਨਸ਼ਾ ਵੇਚਣ ਤੋਂ ਰੋਕਣ ਦੀ ਕਾਰਵਾਈ ਆਰੰਭੀ ਗਈ, ਉਸੇ ਰੰਜਿਸ਼ ਦੇ ਤਹਿਤ ਕਹਿੰਦੇ ਨੇ ਗੋਲੀਆਂ ਚਲਾ ਦਿੱਤੀਆਂ ਗਈਆਂ। ਤੁਹਾਡਾ ਕੀ ਕਹਿਣਾ ਹੈ ਇਸ ਪੱਖ ਤੇ?
ਅਸੀਂ ਤੇ ਇਹੋ ਕਹਿੰਦੇ ਆ ਜੀ, ਅੱਜ ਤੋਂ ਕੋਈ ਇੱਕ ਮਹੀਨਾ ਪਹਿਲਾਂ ਸਾਡੇ ਪੰਚਾਇਤ ਦੇ ਮਤੇ ਪਾਏ ਗਏ ਸੀ ਕਿਉਂਕਿ ਨਸ਼ਾ ਰੋਕਣ ਦੇ, ਉਸੇ ਬਦੌਲਤ ਹੀ ਇਹਨਾਂ ਨੇ ਪਿੰਡ ਬੰਦੇ ਸੱਦ ਕੇ ਤੇ ਸਾਡੇ ਕਾਫੀ ਬੰਦਿਆਂ ਦੇ ਸੱਟਾਂ ਉਦੋਂ ਵੀ ਲਾਤੀਆਂ ਸੀ, ਤੇ ਹੁਣ ਆ ਦੋਹਰਾ ਚਾਂਸ ਅੱਜ ਫੇਰ ਬਣ ਗਿਆ ਜੀ। ਅਸੀਂ ਤੇ ਇਹੋ ਕਹਿੰਦੇ ਆ ਵੀ ਇਹਨਾਂ ਤੇ ਫੁੱਲ ਕਾਰਵਾਈ ਕੀਤੀ ਜਾਵੇ, ਕਿਉਂਕਿ ਹੋਰ ਨਹੀਂ ਥਾਈਂ ਵੀ ਬੁੱਢਰੋ ਚੱਲਣ ਹੀ ਦਾ, ਇੱਥੇ ਵੀ ਚੱਲਣਾ ਚਾਹੀਦਾ ਜੀ।
ਆਏ ਦਿਨ ਪੁਲਿਸ ਵੱਲੋਂ ਇੱਕ ਨਾ ਇੱਕ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ, ਤੁਸੀਂ ਵੀ ਸੁਰਖੀਆਂ ਦੇ ਵਿੱਚ ਦੇਖਦੇ ਹੋ, ਪਰ ਹੌਸਲੇ ਇਹਨਾਂ ਸ਼ਰਾਰਤੀ ਅਨਸਰਾਂ ਦੇ ਜਿਹੜੇ ਆ ਫਿਰ ਵੀ ਬੁਲੰਦ ਨੇ।
ਹਾਂਜੀ ਹਾਂਜੀ, ਉਹ ਬੁਲੰਦ ਹੀ ਹੋਈ ਜਾਂਦੇ ਆ ਜੀ। ਉਹ ਤੇ ਹੁਣ ਤੁਸੀਂ ਵੇਖ ਲਓ ਵੀ ਕੀ ਬਣ ਗਿਆ ਇੱਥੇ ਚਾਂਸ। ਉਹ ਛੋਟੇ ਛੋਟੇ ਉਹਨਾਂ ਦੇ ਬੱਚੇ ਆ ਜਿਨ੍ਹਾਂ ਦੇ ਗੋਲੀਆਂ ਲੱਗ ਗਈਆਂ ਜੀ, ਇੱਕ ਦੇ ਨਲਾਂ 'ਚ ਲੱਗੀ ਆ, ਇੱਕ ਦੇ ਪੱਟ ਤੇ ਲੱਗੀ ਆ ਜੀ। ਅਸੀਂ ਚਾਹੁੰਦੇ ਆ ਵੀ ਇਹਨਾਂ ਤੇ ਫੁੱਲ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਹੈ ਕਿਤੇ ਨਾ ਕਿਤੇ ਪੁਲਿਸ ਦੀ ਨਾਕਾਮੀ ਸਾਹਮਣੇ ਆਉਂਦੀ ਹੈ?
ਚਲੋ ਇਹ ਹੁਣ ਸਾਰਿਆਂ ਨੂੰ ਆਪਾਂ ਨੂੰ ਦਿਖ ਨਹੀਂ ਦਿਆ ਵਾ।
ਸੱਤਾ ਧਿਰ ਦੇ ਵਿੱਚ ਨੇ ਸਰਪੰਚ ਸਾਹਿਬ, ਔਰ ਕਿਤੇ ਨਾ ਕਿਤੇ ਇਹ ਵੀ ਗੱਲ ਧਿਆਨ ਦੇ ਵਿੱਚ ਰੱਖਣੀ ਪੈਂਦੀ ਹੈ ਕਿ ਪ੍ਰਸ਼ਾਸਨ ਦੇ ਨਾਲ ਬਣਾ ਕੇ ਵੀ ਚੱਲਣਾ ਪੈਂਦਾ ਹੈ, ਪਰ ਫਿਲਹਾਲ ਤਸਵੀਰ ਇਹੀ ਸਾਹਮਣੇ ਆ ਰਹੀ ਹੈ ਕਿ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਨਾਕਾਮੀ ਜਿਹੜੀ ਆ, ਜਿਸ ਕਾਰਨ ਇਹ ਗੋਲੀਆਂ ਚੱਲਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਫਿਲਹਾਲ ਇਸ ਮਾਮਲੇ ਦੇ ਉੱਤੇ ਅਗਲੀ ਕਾਰਵਾਈ ਕੀ ਹੁੰਦੀ ਹੈ ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਦੇਖਦੇ ਰਹੋ ਰੌਣਕ ਪੰਜਾਬ ਦੀ ਚੌਵੀ, ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।